ਮੇਰਾ ਨਾਮ ਅੰਕੁਸ਼ ਹੈ ਜੀ।
ਜੀ।
ਰਾਤ ਆਪਣਾ ਉਰੇ ਗੱਡਾ ਸਟੈਂਡ ਤੇ ਦੁਕਾਨ ਹੈ ਜੀ ਆਪਣੀ ਲਾਲਾ ਜੀ ਮੋਬਾਈਲ ਤੇ। ਰਾਤ ਅਸੀਂ ਦੁਕਾਨ ਵਧਾ ਕੇ ਗਏ ਆ ਅਸੀਂ ਅੱਠ ਨੌਂ ਵਜੇ ਦੇ ਕਰੀਬ ਜੀ। ਸਵੇਰੇ ਸਾਨੂੰ ਸੱਤ ਕੁ ਵਜੇ, ਸਾਢੇ ਸੱਤ ਵਜੇ ਗਵਾਂਢੀਆਂ ਦਾ ਫੋਨ ਆਇਆ ਕਿ ਤੁਹਾਡੀ ਦੁਕਾਨ ਦੇ ਜਿੰਦੇ ਟੁੱਟੇ ਹੋਏ ਨੇ। ਅਸੀਂ ਆਏ ਘਰੋਂ, ਆ ਕੇ ਦੇਖਿਆ ਜਿੰਦੇ ਟੁੱਟੇ ਹੋਏ ਸੀਗੇ, ਕੈਬਨ ਲੌਕ ਟੁੱਟਿਆ ਹੋਇਆ ਸੀਗਾ ਜੀ ਤੇ ਸਾਰਾ ਸਮਾਨ, ਦਰਾਜ ਸਾਰਾ ਕੁਝ ਖਿੰਡਿਆ ਪਿਆ ਸੀਗਾ ਤੇ ਜੋ ਸਾਡਾ ਉਰੇ ਸਮਾਨ ਸੀਗਾ ਅਸੀਂ ਹਲੇ ਮਿਲਾਣਾ, ਪਰ ਚੋਰੀ ਹੋ ਗਿਆ ਕਾਫੀ ਸਮਾਨ ਉਰੋਂ ਲੈ ਗਏ ਚੱਕ ਕੇ। ਦੋ ਬੰਦੇ ਸੀ।
ਕੀ ਕੁਛ ਲੈ ਕੇ ਜ਼ਿਆਦਾ ਤੁਹਾਨੂੰ ਦੇਖਣ 'ਚ ਮਿਲੇ ਜ਼ਿਆਦਾਤਰ?
ਮੋਬਾਈਲ ਫੋਨ ਜੀ ਤੇ ਅਸੈਸਰੀ, ਥੋੜੀ ਬਹੁਤੀ ਨਗਦੀ ਸੀ ਗੱਲੇ 'ਚ।
ਨਵੇਂ ਜਾਂ ਪੁਰਾਣੇ?
ਤੇ ਇਸ ਤੋਂ ਬਿਨਾ ਦੋ ਬੰਦੇ ਸੀਗੇ, ਅਸੀਂ ਕੈਮਰੇ ਦੀ ਰਿਕਾਰਡਿੰਗ ਹੈਗੀ ਸਾਡੇ ਲਵੇ, ਉਹਦੇ 'ਚ ਦੇਖੇ ਨੇ, ਦੋ ਬੰਦੇ ਸੀਗੇ।
ਜੀ ਤੁਹਾਡੇ ਕੋਲ। ਕਿੰਨੇ ਕੁ ਵਜੇ ਦਾ ਟਾਈਮ ਜਿਹੜਾ ਚੋਰੀ ਹੋਈ ਹੈ ਰਾਤ ਇਹ?
ਰਾਤ ਜੀ ਡੇਢ ਕੁ ਵਜੇ ਦਾ ਟਾਈਮ ਸੀ ਇੱਕ, ਹਾਂਜੀ, ਡੇਢ ਕੁ ਵਜੇ ਦਾ ਟਾਈਮ ਸੀਗਾ।
ਜਦੋਂ ਆਈ ਹੈ। ਅੰਦਾਜ਼ਾ ਨੁਕਸਾਨ ਕਿੰਨੇ ਕੁ ਮੰਨਦੇ ਹੋ, ਲੱਗਦਾ ਵੀ ਇੰਨੇ ਕੁ ਹੋ ਗਿਆ?
ਹੈਗਾ ਜੀ ਪੰਜਾਹ ਤੋਂ ਲੱਖ, ਪੰਜਾਹ ਹਜ਼ਾਰ ਤੋਂ ਲੱਖ ਦੇ ਕਰੀਬ ਹੈਗਾ ਜੀ।
ਲੱਖ ਦੇ ਕਰੀਬ ਹੈਗੇ ਆ।
ਹਾਂਜੀ ਹਾਂ, ਬਾਕੀ ਹਲੇ ਮਿਲਾਣਾ ਪਊਗਾ ਜੀ ਸਾਰਾ ਦੇਖ।
ਪੁਲਿਸ ਪ੍ਰਸ਼ਾਸਨ ਮੌਕੇ ਤੇ ਪਹੁੰਚਿਆ ਜੀ?
ਹਾਂਜੀ ਹਾਂ, ਸਵੇਰੇ ਜਦੋਂ ਉਹਨਾਂ ਨੂੰ ਫੋਨ ਕਰਿਆ ਜੀ, ਆਏ ਔਰ ਉਹਨਾਂ ਨੇ ਮੌਕਾ ਦੇਖਿਆ ਤੇ।
ਕੀ ਮੰਗ ਕਰਦੇ ਹੋ?
ਮੰਗ ਤੇ ਇਹੀ ਹੈ ਜੀ, ਇਨਸਾਫ ਦਿਵਾਇਆ ਜਾਵੇ ਸਾਨੂੰ, ਚੋਰਾਂ ਨੂੰ ਫੜਿਆ ਜਾਵੇ। ਕੈਮਰੇ ਦੀ ਰਿਕਾਰਡਿੰਗ ਹੈਗੀ ਆ, ਉਹਨਾਂ 'ਚ ਪਤਾ ਵੀ ਲੱਗਦਾ। ਹਾਂਜੀ ਹਾਂਜੀ, ਬਾਰਾਂ ਇੱਕ ਵਜੇ ਤੱਕ ਸ਼ਹਿਰ ਦੇ ਵਿਚਾਲੇ ਹੈ ਜੀ ਥਾਣਾ, ਸਾਰਾ ਦੋ ਸੌ ਤਿੰਨ ਸੌ ਮੀਟਰ ਤੇ ਥਾਣਾ ਹੈ ਜੀ ਉਰੋਂ, ਦੋਨੋਂ ਥਾਣੇ।
ਤਿਉਹਾਰ ਬਾਰੇ, ਲੋਹੜੀ ਦਾ ਤਿਉਹਾਰ ਸੀ।
ਹਾਂਜੀ, ਲੋਹੜੀ ਦਾ ਤਿਉਹਾਰ ਸੀ, ਸਾਰੇ ਲੋਕ ਬਾਜ਼ਾਰ ਹੈ ਜੀ ਪੂਰਾ ਬੇਣ ਜਾਗਦੀ ਹੁੰਦੇ ਆ ਲੋਕ।
ਕੋਈ ਸੁਰੱਖਿਆ ਦਾ ਐਡਾ ਕੋਈ ਖਾਸ ਪ੍ਰਬੰਧ ਹੈ ਨਹੀਂ।
ਕਾਹਤੇ ਆਏ ਸੀ?
ਉਹ ਮੋਟਰਸਾਈਕਲ ਤੇ ਸੀ, ਬਾਕੀ ਪੱਕਾ ਨਹੀਂ ਪਤਾ, ਮੋਟਰਸਾਈਕਲ ਤੇ ਸੀਗੇ। ਕੈਮਰਿਆਂ 'ਚ ਥੋੜਾ ਜਿਹਾ ਰਿਕਾਰਡਿੰਗ ਤੋਂ ਪਤਾ ਲੱਗਦਾ ਵੀ ਦੋ ਤੋਂ ਤਿੰਨ ਬੰਦੇ ਸੀਗੇ। ਦੁਕਾਨ 'ਚ ਚੋਰੀ ਦੋ ਬੰਦੇ ਨੇ ਕੀਤੀ ਹੈ, ਵੈਸੇ ਤਿੰਨ ਸੀਗੇ ਸ਼ਾਇਦ।
ਚੋਰੀ ਹੋਈ ਹੈ, ਬਹੁਤ ਮਾੜੀ ਗੱਲ ਹੈ, ਕਿਉਂਕਿ ਤਿਉਹਾਰ ਦੇ ਦਿਨ ਦੇ ਵਿੱਚ ਪੁਲਿਸ ਦੀ ਰਾਤ ਨੂੰ ਗਸ਼ਤ ਹੁੰਦੀ ਹੈ ਤੇ ਫਿਰ ਵੀ ਕੋਈ ਕੁਝ ਜ਼ਿਆਦਾ ਸਮਾਂ ਨਹੀਂ ਸੀ, ਇੱਕ ਡੇਢ ਵਜੇ ਦਾ ਕਰੀਬ ਸਮਾਂ ਸੀ ਜੋ ਇਹ ਚੋਰ ਆਏ। ਇਹਨਾਂ ਨੇ ਆ ਕੇ ਬਹੁਤ ਬੁਲੰਦ ਹੌਸਲੇ ਦੇ ਨਾਲ ਜਿੰਦੇ ਤੋੜੇ। ਇਹ ਰੋਡ ਸ਼ਰੇਆਮ ਚੱਲਦਾ ਹੀ ਰਹਿੰਦਾ ਸਾਰਾ ਦਿਨ, ਥਾਣਾ ਵੀ ਇੱਥੋਂ ਦੋ ਸੌ ਤੋਂ ਤਿੰਨ ਸੌ ਕਿਲੋਮੀਟਰ ਦੀ ਦੂਰੀ ਤੇ ਹੈ। ਤੇ ਇਹ ਚੋਰੀ ਹੋਈ ਤੇ ਉਸ ਤੋਂ ਬਾਅਦ ਸਾਨੂੰ ਸਵੇਰੇ ਜਦੋਂ ਫੋਨ ਆਇਆ ਤੇ ਅਸੀਂ ਇੱਥੇ ਮੌਕੇ ਤੇ ਪਹੁੰਚੇ, ਉਹਦੀ ਪੰਜਾਬ ਪੁਲਿਸ ਪਹੁੰਚੀ ਤੇ ਦਿਨ ਰਾਤ ਪੰਜਾਬ ਦਾ ਜਿਹੜਾ ਮਾਹੌਲ ਹੈ ਉਹ ਖਰਾਬ ਹੁੰਦਾ ਜਾ ਰਿਹਾ ਹੈ। ਮੈਂ ਪੰਜਾਬ ਸਰਕਾਰ ਨੂੰ ਮੰਗ ਕਰਦਾ ਹਾਂ ਕਿ ਇਹ ਜਿਹਿਆਂ ਨੂੰ ਸਖਤ ਤੋਂ ਸਖਤ ਨਿੰਦਿਆ ਕੀਤੀ ਜਾਂਦੀ ਹੈ ਤੇ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਇਹਨਾਂ ਨੂੰ ਜੇਲ੍ਹ ਦੇ ਸਲਾਖਾਂ ਦੇ ਵਿੱਚ ਭੇਜਿਆ ਜਾਵੇ ਤਾਂ ਜੋ ਪੰਜਾਬ ਦਾ ਮਾਹੌਲ ਹੈ ਉਹ ਸਾਫ਼ ਸੁਥਰਾ ਹੋ ਸਕੇ।